ਵੀ ਜਿੰਨਾ ਇਲੈਕਸ਼ਨਾਂ ਦੇ ਵਿੱਚ ਜੋ ਕੁਝ ਹੋ ਰਿਹਾ ਸੀ ਅੱਜ ਉਹ, ਜਾਂ ਪਿਛਲੇ ਸਾਲਾਂ ਤੋਂ ਕੁਝ ਹੋ ਰਿਹਾ ਸੀ, ਉਹ ਅੱਜ ਸਾਰਾ ਕੁਝ ਪਿਕਚਰ ਤੁਹਾਡੇ ਕੈਮਰਿਆਂ ਦੇ ਮੂਹਰੇ ਆ ਗਈ। ਮੈਂ ਇੱਕ ਆਪ ਕਿਸਾਨ ਹਾਂ। ਅੱਜ ਜਦੋਂ ਜਿਹੜੇ ਵੀ ਕਿਸਾਨ ਜਥੇਬੰਦੀਆਂ ਦੇ ਲੀਡਰ ਸੀ, ਅੱਜ ਮੈਂ ਉਹਨਾਂ ਨੂੰ ਪਾਰਲੀਮੈਂਟ 'ਚ ਦੇਖਿਆ ਤੇ ਕਿਸੇ ਨੇ ਰੋਕਿਆ? ਪਹਿਲੀ ਗੱਲ ਤਾਂ ਮੈਨੂੰ ਇਹ ਦੱਸੋ ਵੀ ਜਿਹੜਾ ਇਹੀ ਲੀਡਰ ਇਹ ਕਹਿੰਦੇ ਆ ਵੀ ਸਾਨੂੰ ਦਿੱਲੀ ਨਹੀਂ ਆਉਣ ਦਿੱਤਾ ਜਾਂਦਾ, ਅੱਜ ਤੁਸੀਂ ਸਾਰਿਆਂ ਨੇ ਚੈਨਲਾਂ ਰਾਹੀਂ, ਮੇਰੇ ਪੰਜਾਬ ਦੇ ਭਰਾਵੋ, ਭੈਣੋ, ਬਜ਼ੁਰਗੋ, ਸਭ ਨੇ ਦੇਖ ਲਿਆ ਹੋਊ ਵੀ ਅੱਜ ਸਾਰੇ ਕਿਸਾਨ ਲੀਡਰ, ਜਿੰਨੇ ਵੀ ਲੋਕ ਇਹਨਾਂ ਦੇ ਨਾਲ, ਅੱਜ ਇਹ ਪਾਰਲੀਮੈਂਟ ਦੇ ਅੰਦਰ ਸੀ। ਕਿਸੇ ਨੇ ਰੋਕਿਆ? Punjab ਤੋਂ ਹਰਿਆਣੇ ਆਏ, ਹਰਿਆਣੇ ਤੋਂ ਦਿੱਲੀ ਆਏ, ਦਿੱਲੀ ਚੋਂ ਪਾਰਲੀਮੈਂਟ ਚ ਅੰਦਰ ਗਏ। ਕਿਸੇ ਨੇ ਇਹਨਾਂ ਨੂੰ ਹੱਥ ਵੀ ਲਾਇਆ? ਤੇ ਅੱਜ ਮਿਲ ਕੇ ਵਾਪਸ ਜਾਣਗੇ। ਪਰ ਇਹਦੋਂ ਸਿਵਾਏ ਇਹ ਝੂਠ ਸਾਹਮਣੇ ਆ ਗਿਆ ਵੀ ਸਾਨੂੰ ਰੋਕਿਆ ਜਾਂਦਾ ਹੈ। ਰੋਕਣ ਵਾਲੀਆਂ ਗੱਲਾਂ ਜਿਹੜੀਆਂ ਉਹ ਅਲੱਗ ਨੇ, ਉਹ ਮੈਂ ਇੱਥੇ ਗੱਲ ਕਰਨੀ ਨਹੀਂ ਚਾਹੁੰਦਾ। ਹੁਣ ਤੁਸੀਂ ਸਮਝ ਗਏ ਹੋਵੋਗੇ ਕਿਉਂ ਰੋਕਿਆ ਜਾਂਦਾ। ਅੱਜ ਕਿਉਂ ਨਹੀਂ ਰੋਕਿਆ ਗਿਆ? ਅੱਜ ਤਾਂ ਆਪੋਜੀਸ਼ਨ ਪਾਰਟੀਆਂ ਨੂੰ ਮਿਲਣ ਆ ਰਹੇ ਸੀ, ਆਪੋਜੀਸ਼ਨ ਦੇ ਲੀਡਰ ਨੂੰ ਮਿਲਣ ਆ ਰਹੇ ਸੀ, ਤਾਂ ਨਹੀਂ ਕਿਸੇ ਨੇ ਰੋਕਿਆ। ਸਰਕਾਰ ਦੇ ਉਲਟ ਉੱਥੇ ਖੜ ਕੇ ਨਾਅਰੇ ਲਾਏ ਆ ਆਪੋਜੀਸ਼ਨ ਵਾਲਿਆਂ ਨਾਲ, ਤਾਂ ਨਹੀਂ ਕਿਸੇ ਨੇ ਰੋਕਿਆ। ਕਿਸੇ ਨੂੰ ਕੋਈ ਰੋਕ ਸਕਦਾ? ਕਿਸੇ ਨੂੰ ਕੋਈ ਬੱਸ 'ਚ ਆ ਰਿਹਾ, ਕੋਈ ਟ੍ਰੇਨ 'ਚ ਆ ਰਿਹਾ, ਕੋਈ ਹਵਾਈ ਜਹਾਜ਼ ਤੇ ਆ ਰਿਹਾ, ਕੋਈ ਆਪਣੀ ਗੱਡੀ 'ਚ ਆ ਰਿਹਾ, ਕੌਣ ਰੋਕਦਾ ਏ? ਤੇ ਇਹ ਵੀ ਕਿਸੇ ਨਾ ਕਿਸੇ ਤੇ ਆਏ ਹੋਣੇ ਆ, ਨਹੀਂ ਰੋਕਿਆ। ਹੁਣ ਮੈਂ ਉਸ ਵਿਸ਼ੇ 'ਚ ਹਜੇ ਨਹੀਂ ਪੈਣਾ ਚਾਹੁੰਦਾ ਵੀ ਰੋਕਦੇ ਕਿਉਂ ਆ। ਅੱਜ ਪਰ ਇੱਕ ਗੱਲ ਸਾਹਮਣੇ ਆ ਗਈ ਜੋ ਇਲੈਕਸ਼ਨਾਂ ਦੇ ਵਿੱਚ ਹੀ ਸਾਹਮਣੇ ਆ ਗਈ ਸੀ ਬਈ ਇਹ ਸਾਰੇ ਰਲ ਕੇ ਜਦੋਂ ਕੱਲ ਵੀ ਬੀਬੀ ਹਰਸਿਮਰਤ ਕੌਰ, ਆਮ ਆਦਮੀ ਪਾਰਟੀ, ਕਾਂਗਰਸ ਪਾਰਟੀ ਤੇ ਸਾਰੇ ਤੇ ਹਰਿਆਣੇ ਦੇ ਜਦੋਂ ਕੱਲ ਕਿਸਾਨਾਂ ਨਾਲ ਬਹਿ ਕੇ ਜੁਗਲਬੰਦੀ ਕਰ ਰਹੇ ਸੀ, ਕੱਲੀ ਕੱਲੀ ਗੱਲ ਕਰ ਰਹੇ ਸੀ, ਉੱਥੋਂ ਸਮਝ ਆ ਗਈ ਵੀ ਕਿਉਂ ਬੀਜੇਪੀ ਨੂੰ, ਬੀਜੇਪੀ ਦੇ ਕੈਂਡੀਡੇਟਾਂ ਨੂੰ, ਉਹ ਜਿਹਦੇ ਵਿੱਚ ਮੈਂ ਵੀ ਸੀ, ਕਿਸੇ ਪਿੰਡ 'ਚ ਇਹਨਾਂ ਨੇ ਮਿਲ ਕੇ ਬੂਥ ਨਹੀਂ ਲੱਗਣ ਦਿੱਤਾ, ਕਿਸੇ ਪਿੰਡ 'ਚ ਬੀਜੇਪੀ ਦਾ ਕੋਈ ਬੈਨਰ, ਕੋਈ ਝੰਡਾ ਨਹੀਂ ਲੱਗਣ ਦਿੱਤਾ। ਵੋਟ ਤਾਂ ਪਾਉਣ ਦੀ ਬਹੁਤ ਦੂਰ ਦੀ ਗੱਲ ਆ। ਪਰ ਅੱਜ ਮੈਨੂੰ ਇਹ ਦੱਸੋ, ਮੈਂ ਉਦੋਂ ਵੀ ਇਹ ਗੱਲ ਕਹਿ ਰਿਹਾ ਸੀ ਵੀ ਤੁਸੀਂ, ਮੈਂ ਨੁਮਾਇੰਦਾ ਤੁਹਾਡਾ ਬਣ ਕੇ ਜਾਂ Punjab ਚੋਂ ਜਿਹੜੇ ਐਮਪੀ ਜਾਣਗੇ ਉਹ ਸਰਕਾਰ 'ਚ ਬੈਠਣਗੇ, ਸਰਕਾਰ ਤੋਂ ਗੱਲ ਕਰਾਉਣਗੇ। ਪਰ ਉਦੋਂ ਕਿਸਾਨਾਂ ਦੇ ਨਾਂ ਤੇ ਉਹਦੇ ਭੇਸ 'ਚ ਇਹ ਪਾਰਟੀਆਂ ਕਿਰਾਏ ਤੇ ਕਰਕੇ, ਭਾੜੇ ਤੇ ਕਰਕੇ ਬੰਦੇ ਲਿਆਉਂਦੇ ਸੀ ਤੇ ਸਾਡੇ 13 ਦੇ 13 ਕੈਂਡੀਡੇਟਾਂ ਨੂੰ ਰੋਕਿਆ ਜਾਂਦਾ ਸੀ, ਕੁੱਟਿਆ ਜਾਂਦਾ ਸੀ ਲੋਕਾਂ ਨੂੰ, ਹਰ ਹੱਦ ਤੱਕ ਜਾਇਆ ਜਾਂਦਾ ਸੀ ਜਿਹੜਾ ਕਾਨੂੰਨ ਤੋੜਿਆ। ਚਲੋ, ਪਰ ਅੱਜ ਗੱਲ ਮੇਰੇ ਭਰਾਵੋ, ਮੇਰੇ ਪੰਜਾਬ ਦੇ ਲੋਕੋ, ਸਮਝ ਆ ਗਈ ਗੱਲ। ਅੱਜ ਤੁਸੀਂ ਸਮਝ ਗਏ ਵੀ ਇਹ ਲੀਡਰ ਕਿਹਦੇ ਨਾਲ ਰਲੇ ਹੋਏ ਨੇ। ਇਹ ਪਿੱਛੋਂ ਆਮ ਆਦਮੀ, ਕਾਂਗਰਸ, ਇੰਡੀ ਅਲਾਇੰਸ ਦਾ ਸਮਝੌਤਾ ਇਹਨਾਂ ਦਾ ਸਾਰਿਆਂ ਦਾ। ਤੇ ਕੱਲ ਸਾਰੇ ਇਹਨਾਂ ਨੇ ਮਨਸੂਬੇ ਬਣਾਏ ਤੇ ਅੱਜ ਰਾਹੁਲ ਗਾਂਧੀ ਕੋਲ ਲੈ ਕੇ ਗਏ। ਤੇ ਅੱਜ ਕਲੀਅਰ ਇਹ ਪਿਕਚਰ ਹੋ ਗਈ, ਇਕੱਠੇ ਹੋ ਕੇ ਇਹ ਸਿਰਫ ਤੇ ਸਿਰਫ ਜਿਹੜੇ ਕਿਸਾਨ ਲੀਡਰ ਨੇ ਇਹ ਤੁਹਾਨੂੰ ਵਰਤ ਰਹੇ ਆ। ਅੱਜ ਕਾਂਗਰਸ ਪਾਰਟੀ ਦਾ ਕੰਮ ਵੀ ਸਾਰਾ ਸਾਹਮਣੇ ਆ ਗਿਆ, ਆਮ ਆਦਮੀ ਪਾਰਟੀ ਦਾ ਵੀ ਸਾਰਾ ਸਾਹਮਣੇ ਆ ਵੀ ਕਿਵੇਂ ਰਲ ਕੇ ਇਹਨਾਂ ਨੇ ਬੀਜੇਪੀ ਨੂੰ ਰੋਕਿਆ। ਅੱਜ ਵੀ ਮੈਂ ਉਦਣ ਦਾ ਕਹਿਣਾ ਵੀ ਤੁਸੀਂ ਆਓ, ਮੈਨੂੰ ਦੱਸੋ ਕਿੱਥੇ ਆਉਣਾ। ਮੈਂ ਤੁਹਾਨੂੰ ਕਹਿ ਰਿਹਾ, ਹਰਿਆਣੇ ਦੀ ਲੀਡਰਸ਼ਿਪ ਰੋਜ਼ ਕਹਿ ਰਹੀ ਆ ਵੀ ਤੁਸੀਂ ਦੱਸੋ ਤਾਂ ਸਹੀ ਵੀ ਕੀ ਚਾਹੀਦਾ, ਕਿਵੇਂ ਚਾਹੀਦਾ, ਗੱਲ ਤਾਂ ਕਰੋ। ਪਰ ਤੁਸੀਂ ਅੱਜ ਆਪੋਜੀਸ਼ਨ ਵਾਲਿਆਂ ਦੇ ਨਾਲ ਨਾਰੇ ਲਾਏ, ਉਹਨਾਂ ਦੇ ਨਾਲ ਉਹਨਾਂ ਦਾ ਮੋਹਰੇ ਬਣੇ। ਅੱਜ ਪੰਜਾਬ ਦੇ ਕਿਸਾਨੋ, ਪੰਜਾਬ ਦੇ ਮਜ਼ਦੂਰੋ, ਅੱਜ ਗੱਲ ਸਮਝ ਲਓ ਕਿਸ ਤਰੀਕੇ ਨਾਲ ਤੁਹਾਨੂੰ ਵਰਤਿਆ ਜਾ ਰਿਹਾ। ਅਸਲੀ ਕਹਾਣੀ ਅੱਜ ਤੁਹਾਨੂੰ ਸਾਹਮਣੇ ਪਿਕਚਰ ਆ ਗਈ ਹੋਣੀ ਆ ਵੀ ਸਿਰਫ ਤੇ ਸਿਰਫ ਇਹ ਲੀਡਰਾਂ ਨੇ ਸਿਆਸਤ ਕੀਤੀ। ਇਹੀ ਲੀਡਰ ਕਹਿੰਦੇ ਸੀ, ਇਹੀ ਲੀਡਰ ਕਹਿੰਦੇ ਸੀ, ਪਰ ਮੈਂ ਉਹ ਲੀਡਰਾਂ ਨੂੰ ਚੰਗੇ ਮੈਂ ਕਹਿਣਾ ਏ ਜਿਨ੍ਹਾਂ ਨੇ ਆਪਣੀ ਗੱਲ ਤੇ ਉਹ ਖੜੇ ਰਹੇ। ਪਰ ਆਹ ਜਿਹੜੇ ਚੰਦ ਲੀਡਰ ਨੇ, ਇਹ ਕਹਿੰਦੇ ਸੀ ਵੀ ਅਸੀਂ ਕਿਸੇ ਪੋਲੀਟੀਕਲ ਪਾਰਟੀ ਨੂੰ ਆਪਣੇ ਮੰਚ ਤੇ ਨਹੀਂ ਚੜ੍ਹਨ ਦੇਣਾ, ਅਸੀਂ ਕਿਸੇ ਪਾਰਟੀ ਨੂੰ ਆਪਣੇ ਇਕੱਠ 'ਚ ਨਹੀਂ ਆਉਣ ਦੇਣਾ। ਤੇ ਅੱਜ ਕੀ ਹੋ ਗਿਆ? ਅੱਜ ਚਿਹਰੇ ਨੰਗੇ ਹੋਏ ਨਾ। ਉਰੇ ਉਸ ਵੇਲੇ ਕੇਜਰੀਵਾਲ ਮਦਦ ਕਰ ਰਿਹਾ ਸੀ, ਹੁਣ ਉੱਥੇ ਮਦਦ ਆ ਜਿਹੜੀ ਕਾਂਗਰਸ ਤੇ ਭਗਵੰਤ ਮਾਨ ਨੇ ਰਲ ਕੇ ਕੀਤੀ ਕਾਂਗਰਸ ਨੇ। ਤੇ ਹੁਣ ਮੈਨੂੰ ਇਹ ਦੱਸੋ, ਅੱਜ ਇੱਕ ਪੋਲੀਟੀਕਲ ਪਾਰਟੀ ਦਾ ਰੰਗ ਲੈ ਲਿਆ ਕਿ ਨਹੀਂ ਲੈ ਲਿਆ? ਹੁਣ ਮੈਨੂੰ ਦੱਸੋ ਕੀ ਜਸਟੀਫਿਕੇਸ਼ਨ ਕਰੋਗੇ, ਕਿਸ ਤਰੀਕੇ ਨਾਲ ਜਿਹੜਾ ਇਹ ਨੰਗਾ ਹੋ ਗਿਆ ਤੁਹਾਡਾ ਚਿਹਰਾ ਲੀਡਰਾਂ ਦਾ? ਮੈਂ ਫੇਰ ਬਾਰ-ਬਾਰ ਕਹਿਣਾ ਵੀ ਕਿਸਾਨੋਂ, ਬਿਲਕੁਲ ਨਹੀਂ ਇਹਨਾਂ ਦੀ ਗੱਲ ਚ ਆਉਣਾ। ਮੈਂ ਦੇਸ਼ ਵਾਸੀ ਹੋਣ ਦੇ ਨਾਲ ਨਾਲ ਇੱਕ ਪੰਜਾਬੀ ਵੀ ਹਾਂ। ਮੈਂ ਤੁਹਾਨੂੰ ਕਹਿਣਾ ਵੀ ਪੰਜਾਬ 'ਚ ਤੁਸੀਂ ਮੇਰੀ ਗੱਲ ਮੰਨੋਗੇ, ਉਹ ਕੇਂਦਰ ਦੀ ਸਰਕਾਰ ਬਾਰ-ਬਾਰ ਇਹ ਕਹਿੰਦੀ ਆ, ਬਾਰ-ਬਾਰ ਕਹਿੰਦੀ ਆ ਬਈ ਪੰਜਾਬ ਤੇ ਹਰਿਆਣਾ ਐਮਐਸਪੀ ਜੇ ਮਿਲਦੀ ਆ, ਕੱਲਾ ਕੱਲਾ ਦਾਣਾ ਮੈਨੂੰ ਦੱਸੋ ਚੱਕਿਆ ਜਾਂਦਾ ਕਿ ਨਹੀਂ ਚੱਕਿਆ ਜਾਂਦਾ? ਜਾਂ ਤਾਂ ਮੈਨੂੰ ਕਹੋ ਵੀ ਸਾਡਾ ਕਣਕ ਤੇ ਝੋਨਾ ਨਹੀਂ ਚੱਕਿਆ ਜਾਂਦਾ। ਚੱਕਿਆ ਜਾਂਦਾ ਕਿ ਨਹੀਂ ਚੱਕਿਆ ਜਾਂਦਾ? ਦੂਜੇ ਦਿਨ ਹੀ ਪੈਸੇ ਪਹੁੰਚਦੇ ਆ ਜਾਂ ਨਹੀਂ ਪਹੁੰਚਦੇ? ਤੇ ਸਾਨੂੰ ਇਹ ਜਾਣ ਕੇ ਜਿਹੜੇ ਲੀਡਰ ਆ, ਕਿਉਂਕਿ ਇਹ ਰਾਹੁਲ ਗਾਂਧੀ ਵਰਗਿਆਂ ਦੇ ਹੱਥ ਚੜੇ ਆ, ਇਹ ਪੰਜਾਬ ਦੇ ਦੁਸ਼ਮਣ ਨੇ, ਇਹ ਲੀਗਲ ਗਰੰਟੀ ਕਿਉਂ ਕਰਾਉਣਾ ਚਾਹੁੰਦੇ ਆ? ਜਿੱਦਣ ਲੀਗਲ ਗਰੰਟੀ ਹੋ ਗਈ ਤਾਂ ਫਿਰ ਉਹ ਜਿੰਨਾ ਹਿੱਸਾ ਪੰਜਾਬ ਤੇ ਹਰਿਆਣੇ ਨੂੰ ਮਿਲਦਾ ਐਮਐਸਪੀ 'ਚ, ਉਹ ਫਿਰ ਸਾਰੇ ਦੇਸ਼ 'ਚ ਜਾਊਗਾ।
ਸਾਡੇ ਪੱਲੇ ਅੱਜ ਅਸੀਂ 70,000 ਕਰੋੜ ਤੋਂ ਉੱਤੇ, ਜੇ ਕਣਕ ਝੋਨਾ ਹੈ, ਚਾਹੇ ਨਰਮਾ ਉਹਦੇ ਵਿੱਚ, ਚਾਹੇ ਸਾਡੇ ਗੰਨਾ ਹੈ, ਅਸੀਂ 70,000 ਕਰੋੜ ਤੋਂ ਉੱਤੇ ਆ ਸਾਲ ਦਾ ਸਾਡਾ ਜਿਹੜਾ ਏ ਉਹ ਸੈਂਟਰ ਸਰਕਾਰ ਚੱਕਦੀ ਆ। ਕੁੱਲ ਸਾਡੇ ਹਿੱਸੇ ਰਹਿ ਜਾਊਗਾ 5000 ਕਰੋੜ। ਫਿਰ ਜਿੰਨੀ ਰਕਮ ਆ ਉਹ ਸਾਰੇ ਦੇਸ਼ 'ਚ ਵੰਡੀ ਜਾਊਗੀ। ਤੇ ਦੇਖ ਲਓ ਕਿੱਡੀਆਂ ਕਿੱਡੀਆਂ ਸਟੇਟਾਂ ਹੈ, ਯੂਪੀ, ਮੱਧਿਆ ਪ੍ਰਦੇਸ਼, ਆਂਧਰਾ ਪ੍ਰਦੇਸ਼, ਮਹਾਰਾਸ਼ਟਰਾ, ਤੇ ਆਪਣੇ ਪੱਲੇ ਕੀ ਰਹਿ ਜਾਊਗਾ? ਅੱਜ ਸੈਂਟਰ ਸਰਕਾਰ ਇਹ ਸੋਚਦੀ ਆ ਬਈ ਇੱਕ punjab ਆ ਜਿਹਨੇ ਦੇਸ਼ ਨੂੰ ਆਜ਼ਾਦ ਕਰਾਇਆ, punjab ਦੇ ਲੋਕ ਨੇ ਜਿਹੜੇ ਲੜਾਈ ਲੜ ਰਹੇ ਆ, ਤੇ ਜਿਹੜੇ ਉਹਨਾਂ ਨੂੰ ਹੱਕ ਇਹ ਮਿਲਣਾ ਚਾਹੀਦਾ। ਪਰ ਅੱਜ ਪਾਰਲੀਮੈਂਟ 'ਚ ਇਹ ਕਿਸਾਨ ਲੀਡਰਾਂ ਨੇ ਜਿਹੜੇ ਅਖੌਤੀ ਆਪਣੇ ਆਪ ਨੂੰ ਕਹਾਉਂਦੇ ਆ, ਅੱਜ ਰਾਹੁਲ ਗਾਂਧੀ ਨਾਲ ਖੜ ਕੇ ਜਾਂ ਹੋਰ ਪਾਰਟੀਆਂ ਨਾਲ ਖੜ ਕੇ ਇੰਡੀ ਅਲਾਇੰਸ ਦੀਆਂ ਨਾਲ ਥੋਤੋਂ ਐਮਐਸਪੀ ਖੋਹਣ ਦੀ ਗੱਲ ਕਹੀ ਆ। ਅੰਦਰੋਂ ਅੰਦਰੋਂ ਇਹਨਾਂ ਦਾ ਸਾਂਝ ਗਾਂਠ ਜਿਹੜੀ ਹੋ ਚੁੱਕੀ ਆ, ਉਹ ਰਾਹੁਲ ਗਾਂਧੀ ਤੇ ਕਾਂਗਰਸ ਤੇ ਆਮ ਆਦਮੀ ਨਾਲ ਹੋਈ ਆ, ਜਿਹਦੇ ਵਿੱਚ ਇਹ ਤੁਹਾਡੀ ਐਮਐਸਪੀ ਗਵਾ ਦੇਣਗੇ ਜੇ ਐ ਚੱਲ ਗਿਆ ਕੰਮ। ਇਹ ਕਹਿੰਦੇ ਅਸੀਂ ਪ੍ਰਾਈਵੇਟ ਬਿੱਲ ਲਿਆਵਾਂਗੇ। ਪ੍ਰਾਈਵੇਟ ਬਿੱਲ ਕਰਨ ਨੂੰ ਕੀ ਹੈ, 1 ਮਿੰਟ ਲੱਗਦਾ ਏ, ਐਮਐਸਪੀ ਸਾਡੀ ਖੋਈ ਜਾਊਗੀ। ਸਾਰੇ ਦੇਸ਼ 'ਚ ਜੇ ਹੋ ਗਈ ਤਾਂ ਫਿਰ ਸਾਡੇ punjab ਹਰਿਆਣੇ ਤਾਂ ਖੋਈ ਹੋ ਗਈ ਨਾ, ਸਾਨੂੰ ਕਿੱਥੋਂ ਹਿੱਸਾ ਮਿਲ ਜਾਊਗਾ? ਤੇ ਇਸ ਕਰਕੇ ਰੱਬ ਦੇ ਵਾਸਤੇ ਜੋ ਸਾਰਾ ਦੇਸ਼ ਸੈਕਰੀਫਾਈਸ ਕਰਦਾ ਏ, ਕੁਰਬਾਨੀ ਦਿੰਦਾ ਏ ਵੀ ਭਾਈ ਅੰਨਦਾਤਾ ਸਾਡਾ ਏ, ਉਹ punjab ਆ, ਜਿਹਨੇ ਜਦੋਂ ਭੁੱਖਾ ਦੇਸ਼ ਸੀ ਢਿੱਡ ਭਰਿਆ ਕਿਹਨੇ? punjab ਨੇ। ਉਹਨੂੰ ਹਿੱਸਾ ਦਿਓ, ਸਾਨੂੰ ਨਹੀਂ ਚਾਹੀਦਾ। ਪਰ ਜੇ ਤੁਸੀਂ ਲੀਗਲ ਕਰਾ ਕੇ ਜਿਹੜੀ ਗੱਲ ਕਹਿੰਦੇ ਹੋ, ਇਹ ਗੱਲਾਂ ਜਦੋਂ ਇਹਨਾਂ ਨੂੰ ਕੁਐਸਚਨ ਕੀਤਾ, ਇਹ ਕਹਿੰਦੇ ਜੀ ਫਲਾਨੇ ਦੋ ਮਾਹਰ ਨੇ, ਉਹ ਵੀ ਬੜੇ ਵੱਡੇ ਮਾਹਰ ਨੇ, ਉਹ ਇਹ ਗੱਲ ਕਹਿੰਦੇ ਆ ਨਹੀਂ ਫਰਕ ਪਊਗਾ। ਤੁਸੀਂ ਆਪਣੇ ਦਿਲ ਤੇ ਆਪਣੇ ਗੁਰਦੁਆਰੇ ਜਾ ਕੇ ਇਹ ਸਹੁੰ ਖਾਓ ਵੀ ਹਾਂ ਨਹੀਂ ਫਰਕ ਪਊਗਾ। ਜੇ ਲੀਗਲ ਗਰੰਟੀ ਹੁੰਦੀ ਆ ਤੇ punjab ਦਾ ਹਿੱਸਾ ਜਾਂ ਹਰਿਆਣੇ ਦਾ ਹਿੱਸਾ ਘਟੂਗਾ ਨਹੀਂ, ਇਹ ਮੈਨੂੰ ਦੱਸ ਦਿਓ। ਜੇ ਤੁਹਾਡੇ ਚੋਂ ਕੋਈ ਵੀ ਆਪਣੇ ਆਪ ਨੂੰ ਵਿਦਵਾਨ ਸਮਝਦਾ, ਇਹ ਮੇਰੀ ਇਸ ਗੱਲ ਨੂੰ ਚੈਲੰਜ ਕਰੋ। ਇਸ ਕਰਕੇ ਰੱਬ ਦੇ ਵਾਸਤੇ ਇਹ ਮੇਰੇ ਕਿਸਾਨ ਭਰਾਵੋ, ਇਹਨਾਂ ਦਾ ਕੁਝ ਨਹੀਂ ਜਾਣਾ, ਨਾ ਇਹਨਾਂ ਕੋਲ ਜ਼ਮੀਨਾਂ ਹੈ, ਨਾ ਇਹਨਾਂ ਕੋਲ ਕੁਝ ਹੋਰ ਨੇ। ਇਹ ਤਾਂ ਜਿਹੜੇ ਇਹਨਾਂ ਕੋਲ ਪੈਸੇ ਇਕੱਠੇ ਹੁੰਦੇ ਆ, ਮੈਂ ਬੋਲਣਾ ਨਹੀਂ ਚਾਹੁੰਦਾ ਸੀ, ਪਰ ਅੱਜ ਜੋ ਮੈਂ ਦ੍ਰਿਸ਼ ਦੇਖਿਆ ਪਾਰਲੀਮੈਂਟ ਦੇ ਵਿੱਚ, ਇਹ ਰਾਹੁਲ ਗਾਂਧੀ ਨਾਲ ਤੇ ਸਾਰੇ ਹੀ ਆਮ ਆਦਮੀ ਪਾਰਟੀ ਨਾਲ ਰਲ ਕੇ ਅੱਜ ਸਾਰੇ ਕਿਸਾਨ ਦਾ ਧਰਨਾ, 700 ਕਿਸਾਨ ਜਿਹੜੇ ਸ਼ਹੀਦ ਹੋਏ ਆ, ਸਾਡਾ ਨੌਜਵਾਨ ਬੱਚਾ ਪਿਛਲੇ ਧਰਨੇ 'ਚ ਇਲੈਕਸ਼ਨਾਂ ਤੋਂ ਪਹਿਲਾਂ ਸ਼ਹੀਦ ਹੋਇਆ, ਉਹ ਸਾਰਿਆਂ ਦਾ ਮੁੱਲ ਜਿਹੜਾ ਅੱਜ ਰਾਹੁਲ ਗਾਂਧੀ ਦੇ ਝੋਲੀ ਪਾਇਆ ਏ। ਇਹ ਤੁਸੀਂ ਅੰਦਾਜ਼ਾ ਲਾ ਲਓ ਵੀ ਇਹ ਆਪਣਾ ਐਡਾ ਵੱਡਾ ਸੰਘਰਸ਼ ਤੁਸੀਂ ਸਾਰਾ ਕੁਝ ਰਾਹੁਲ ਗਾਂਧੀ ਦੇ ਝੋਲੀ ਪਾਉਣ ਨੂੰ ਕੀਤਾ ਸੀ। ਇਹ ਸਵਾਲ ਇਹ ਲੀਡਰਾਂ ਨੂੰ ਪੁੱਛ ਲਿਓ, ਉਦੋਂ ਬਾਅਦ ਮੈਂ ਜਵਾਬ ਦਊਂਗਾ।